ਅੱਜ ludhiana ਦੇ ਸੁੰਦਰ ਨਗਰ ਦੇ ਵਿੱਚ jain ਸਮਾਜ ਦੇ ਲੋਕਾਂ ਦੇ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦੋਂ ਸਮਾਜ ਦੇ ਦੋ ਗੁੱਟ ਆਪਸ ਦੇ ਵਿੱਚ ਸ਼੍ਰੀ ਵਿਜੇ ਇੰਦਰ ਦਿਨ jain ਕਮਿਊਨਿਟੀ ਸੈਂਟਰ ਤੇ ਹੋਏ ਕਬਜ਼ੇ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਏ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਨਜਾਇਜ਼ ਕਬਜ਼ਾ ਕਰ ਗੁੰਡਾਗਰਦੀ ਕਰਨ ਦੇ ਦੋਸ਼ ਲਗਾਏ ਗਏ ਹਨ। ਇਸ ਮਾਮਲੇ ਦੇ ਵਿੱਚ ਦੋਸ਼ ਲਗਾ ਰਹੀ ਧਿਰ ਦਾ ਕਹਿਣਾ ਹੈ ਕਿ ਅੱਜ jain ਸਮਾਜ ਸ਼ਵੇਤਾਂਬਰ ਮੂਰਤੀ ਪੂਜਾ ਸਮਾਜ ਦੇ ਲਈ ਬੜਾ ਹੀ ਦੁੱਖ ਭਰਿਆ ਦਿਨ ਹੈ। ਉਹਨਾਂ ਦੇ ਸਮਾਜ ਦੇ ਜਿਹੜੇ ਸਾਬਕਾ ਪ੍ਰਧਾਨ ਭਾਰਤ ਭੂਸ਼ਣ jain ਭਾਰਤੀ ਸਨ, ਉਹਨਾਂ ਨੂੰ ਉੱਨੀ ਮਾਰਚ ਨੂੰ ਪਦ ਤੋਂ ਮੁਕਤ ਕਰਕੇ ਰਾਕੇਸ਼ jain ਨਾਰੋਵਾਲ ਵਾਲਿਆਂ ਨੂੰ ਪ੍ਰਧਾਨ ਸਥਾਪਿਤ ਕਰ ਦਿੱਤਾ ਗਿਆ ਸੀ ਅਤੇ ਹੁਣ ਨਵੇਂ ਨਿਯੁਕਤ ਪ੍ਰਧਾਨ ਦੇ ਵੱਲੋਂ ਜ਼ਬਰਦਸਤੀ ਸਮਾਜ ਦੀਆਂ ਸੰਸਥਾਵਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈ ਅਤੇ ਅੱਜ ਵਿਜੇ ਇੰਦਰ ਕਮਿਊਨਿਟੀ ਸੈਂਟਰ ਸੁੰਦਰ ਨਗਰ ਸਥਿਤ ਇਸ ਤੇ ਵੀ ਉਹਨਾਂ ਦੇ ਵੱਲੋਂ ਜ਼ਬਰਦਸਤੀ ਤਾਲਾ ਲਗਾ ਦਿੱਤਾ ਗਿਆ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਇਹ ਜਗ੍ਹਾ ਉਹਨਾਂ ਦੇ ਕੋਲ ਹੈ।
ਕੀ ਜਗ੍ਹਾ ਲਾਇਆ, ਕਿਉਂ ਲਾਇਆ ਧਰਨਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਲੁਧਿਆਣਾ jain ਸਮਾਜ ਸ਼ਵੇਤਾਂਬਰ ਮੂਰਤੀ ਪੂਜਕ ਸਮਾਜ ਦਾ ਲਈ ਬੜਾ ਹੀ ਦੁੱਖ ਭਰਾ ਮੰਦਭਾਗਾ ਦਿਨ ਹੈ ਕਿ ਅੱਜ ਸਾਡੇ ਸਮਾਜ ਦੇ ਜਿਹੜੇ ਪੂਰਵ ਪ੍ਰਧਾਨ ਸੀਗੇ ਭਾਰਤ ਭੂਸ਼ਣ jain ਭਾਰਤੀ, ਉਹ ਮਾਰਚ ਉੱਨੀ ਤਰੀਕ ਨੂੰ ਉਹਨਾਂ ਨੂੰ ਸਮਾਜ ਨੇ ਆਪਣੇ ਪਦ ਤੋਂ ਮੁਕਤ ਕਰਤਾ ਤੇ ਰਕੇਸ਼ jain ਜੀ ਨਾਰੋਵਾਲ ਵਾਲਿਆਂ ਨੂੰ ਪ੍ਰਧਾਨ ਚੁਣ ਲਿਆ। ਉਹ ਜ਼ਬਰਦਸਤੀ ਅੱਜ ਵੀ ਸਮਾਜ ਦੀਆਂ ਸੰਸਥਾਵਾਂ ਤੇ ਕਬਜ਼ਾ ਕਰਕੇ ਬੈਠੇ ਹੈ ਔਰ ਅੱਜ ਇਹ ਵਿਜੇ ਇੰਦਰ ਕਮਿਊਨਿਟੀ ਸੈਂਟਰ ਜਿਹੜਾ ਕਿ ਸੁੰਦਰ ਨਗਰ 'ਚ ਸਥਿਤ ਹੈ, ਇਹਦੇ ਤੇ ਆਪਣਾ ਜ਼ਬਰਦਸਤੀ ਤਾਲਾ ਲਗਾਤਾ ਕਿ ਇਹ ਜਗ੍ਹਾ ਜਿਹੜੀ ਹੈ ਮੇਰੇ ਕੋਲ ਹੈ, ਜਦ ਕਿ ਉਹਨਾਂ ਨੂੰ ਇਹ ਸਭ ਕੁਝ ਪਤਾ ਹੈ ਕਿ ਸਾਡੇ ਜਿਹੜੇ ਗੁਰੂ ਮਹਾਰਾਜ ਨੇ ਉਹਨਾਂ ਦਾ ਕੱਲ੍ਹ ਇੱਕ ਤਰੀਕ ਨੂੰ ਸਵੇਰੇ ਇੱਥੇ ਪ੍ਰਵੇਸ਼ ਹੈ ਔਰ ਉਹ ਪੰਜ ਮਹੀਨੇ ਲਈ ਜਿਹੜਾ ਸਾਡਾ ਚਾਤੁਰਮਾਸ ਕਾਲ ਹੁੰਦਾ ਚਾਰ ਮਹੀਨੇ ਦਾ, ਉਹ ਇਸ ਵਾਰੀ ਪੰਜ ਮਹੀਨੇ ਦਾ, ਉਹ ਪੰਜ ਮਹੀਨੇ ਲਈ ਉਹਨਾਂ ਦੀ ਸਥਿਰਤਾ ਇੱਥੇ ਰਹਿਣੀ ਹੈ। ਤੇ ਉਹ ਗੁਰੂਆਂ ਦੇ ਲਈ ਵੀ ਉਹਨੇ ਇਸ ਜਗ੍ਹਾ ਨੂੰ ਤਾਲਾ ਲਾਤਾ, ਸਮਾਜ ਦੇ ਪੈਸੇ ਨਾਲ ਬਣੀ ਹੋਈ ਜਗ੍ਹਾ ਦੇ ਲਈ ਵੀ ਨੂੰ ਵੀ ਸਮਾਜ ਨੂੰ ਵੀ ਨਾ ਦਿੰਦੇ ਹੋਏ ਉਹਨੇ ਇਸ ਜਗ੍ਹਾ ਤੇ ਤਾਲਾ ਲਗਾਤਾ, ਜ਼ਬਰਦਸਤੀ ਆਪਣੀ ਗੁੰਡਾਗਰਦੀ ਬਦਮਾਸ਼ੀ ਦਿਖਾਉਂਦੇ ਹੋਏ, ਔਰ ਨਾਲ ਦੀ ਨਾਲ ਸਾਰੇ ਸਮਾਜ ਨੂੰ ਇਹ ਧਮਕੀਆਂ ਦੇ ਰਿਹਾ ਕਿ ਜਿਹੜਾ ਵੀ ਇਸ ਤਾਲੇ ਨੂੰ ਹੱਥ ਲਾਊਗਾ ਜਾਂ ਖੋਲ੍ਹਣ ਦੀ ਜਾਂ ਮੈਨੂੰ ਦਬਾਊਗਾ ਤੇ ਮੈਂ ਖੂਨ ਖਰਾਬਾ ਹੋ ਜਾਏਗਾ। ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਹੋਏ ਬੜਾ ਹੀ ਮੰਦਭਾਗਾ ਦਿਨ ਹੈ ਸਾਡੇ ਲਈ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ?
ਅਸੀਂ ਇਹਦੇ ਲਈ ਡੀਸੀ ਸਾਹਿਬ ludhiana, ਸੀਪੀ ਸਾਹਿਬ ludhiana, ਸੰਬੰਧਿਤ ਥਾਣੇ, ਏਡੀਸੀਪੀ ਸਾਰਿਆਂ ਨੂੰ ਲਿਖਿਤ ਦੇ ਵਿੱਚ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਕਿਸੇ ਵੀ ਜਗ੍ਹਾ ਤੇ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਹਿੰਦੇ ਜੀ ਸਾਡੇ ਤੇ ਉੱਪਰੋਂ ਬੜਾ ਪ੍ਰੈਸ਼ਰ ਹੈ, ਉਹਦੇ ਵੱਲੋਂ ਕੋਈ ਨਾ ਕੋਈ ਰਾਜਨੀਤਿਕ ਜਾਂ ਪੋਲੀਟੀਕਲ ਪ੍ਰੈਸ਼ਰ ਜਿਹੜਾ ਹੈ ਉਹ ਜਾਣ ਕੇ ਸਮਾਜ ਨੂੰ ਦਬਾਉਣ ਲਈ, ਸਾਰੇ jain ਸਮਾਜ ਨੂੰ ਦਬਾਉਣ ਲਈ ਉਹ ਆਪਣੇ ਹਰ ਤਰ੍ਹਾਂ ਦੇ ਨਾਲ ਪੈਸੇ ਦਾ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ।
ਜੇਕਰ ਸਰ ਆਉਣ ਵਾਲੇ ਸਮੇਂ 'ਚ ਜੇਕਰ ਕੱਲ੍ਹ ਤੁਹਾਡਾ ਤਾਲਾ ਨਾ ਖੁੱਲਿਆ ਤਾਂ ਅਗਲੀ ਰਣਨੀਤੀ ਕੀ ਰਹੂਗੀ ਤੁਹਾਡੀ?
ਸਾਡਾ ਦੇਖੋ ਜੀ, ਅੱਜ ਸਵੇਰੇ ਅਸੀਂ ਧਰਨਾ ਇੱਥੇ ਸ਼ੁਰੂ ਕੀਤਾ ਔਰ ਤਦ ਤੱਕ ਇਹ ਤਾਲਾ ਨਹੀਂ ਖੁੱਲਦਾ ਤਦ ਤੱਕ ਅਸੀਂ ਬੈਠੇ ਹਾਂ। ਸਾਡੇ ਗੁਰੂ ਮਹਾਰਾਜ ਦਾ ਕੱਲ੍ਹ ਸਵੇਰੇ ਪ੍ਰਵੇਸ਼ ਹੈ। ਅਸੀਂ ਸਾਰੇ ਆਪਣੇ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ, ਚਾਹੇ ਉਹ ਡੀਸੀ ਸਾਹਿਬ ਨੇ, ਸੀਸੀ ਸੀਪੀ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਧੂ ਸੰਤ ਜਿਹੜੇ ਹੈ ਉਹ ਸਾਰੇ ਸਮਾਜ ਦੇ ਸਾਂਝੇ ਹੁੰਦੇ ਆ ਔਰ ਇਹ ਜਗ੍ਹਾ ਜਿਹੜੀ ਹੈ ਉਹ ਸਾਰੀ jain ਸਮਾਜ ਦੀ ਸਾਂਝੀ ਹੈ, ਕਿਸੇ ਦੀ ਕੋਈ ਪਰਸਨਲ ਪ੍ਰਾਪਰਟੀ ਨਹੀਂ ਹੈ। ਤੇ ਸਾਡੇ ਤੇ ਮਿਹਰਬਾਨੀ ਕਰਕੇ, jain ਸਮਾਜ ਤੇ ਮਿਹਰਬਾਨੀ ਕਰਕੇ ਕਿਸੇ ਵੀ ਤਰ੍ਹਾਂ ਦੇ ਪ੍ਰੈਸ਼ਰ ਦੇ ਵਿੱਚ ਨਾ ਆਂਦੇ ਹੋਏ ਡੀਸੀ ਸਾਹਿਬ, ਸੀਪੀ ਸਾਹਿਬ ਇਹਦੇ ਤੇ ਸਖਤ ਐਕਸ਼ਨ ਲੈਣ ਔਰ ਇਸ ਤਾਲੇ ਨੂੰ ਖੁਲਵਾਉਣ, ਸਾਡੀ ਇਹੀ ਮੰਗ ਹੈ।
ਹੈ ਵੀ ਅੱਜ ਜਿਹੜਾ ਭਾ- ਭਾਰਤ ਭੂਸ਼ਣ ਭਾਰਤੀ ਨੇ ਇੱਕ ਜ਼ਬਰਦਸਤੀ ਜਿਹੜਾ ਆਪਣਾ ਨਿਰਣੇ ਲੈਂਦੇ ਹੋਏ ਇਹ ਜਿਹੜਾ ਸਥਾਨ ਹੈ, ਜਿਹੜਾ ਚਾਤੁਰਮਾਸ ਦੇ ਲਈ ਸਾਧੂ ਸਾਧਵੀਆਂ ਲਈ ਸਥਾਨ ਬਣਿਆ ਹੋਇਆ, ਅੱਜ ਉਸ ਸਥਾਨ ਤੇ ਤਾਲੇ ਲਗਾ ਦਿੱਤੇ ਹੈ। ਤੁਹਾਨੂੰ ਇਹਦੀ ਇੱਕ ਹੋਰ ਗੱਲ ਦੱਸ ਦਈਏ, ਪਰਸੋਂ ਸ੍ਰੀ ਸ਼ਾਂਤੀਨਾਥ jain ਮੰਦਿਰ ਦੇ ਵਿੱਚ ਨਾਲ ਦਾ ਜਿਹੜਾ ਮੰਦਿਰ ਆ ਆਪਣਾ, ਉੱਥੇ ਧਵਜਾ ਸੀਗੀ। ਧਵਜਾ ਰੋਹਣ ਲਈ ਜਦ ਸਾਨੂੰ ਉੱਪਰ ਆਪਣੀ ਇਬਾਦਤ, ਆਪਣੀ ਅਸੀਂ ਪ੍ਰੇ ਕਰਨ ਲਈ, ਉਹਦੀ ਪੂਜਾ ਕਰਨ ਲਈ ਸਾਨੂੰ ਕਲਸ਼ ਉੱਪਰ ਜਾਣਾ ਪੈਂਦਾ। ਉਸ ਕਲਸ਼ ਤੱਕ ਪਹੁੰਚਣ ਲਈ ਜਿਹੜੀ ਸੀੜੀ ਲੱਗੀ ਦੀ ਹੈ, ਇਸ ਪ੍ਰਿਮਸਿਸ ਦੇ ਵਿੱਚ ਲੱਗੀ ਹੋਈ ਹੈ ਤੇ ਸਾਨੂੰ ਉਸ ਪ੍ਰਿਮਸਿਸ 'ਚ ਜਾਣ ਦਾ ਹੱਕ ਨਹੀਂ ਦਿੱਤਾ ਉਹਨੇ, ਔਰ ਸਾਨੂੰ ਆਪਣੀ ਜਿਹੜੀ ਅਸੀਂ ਉੱਪਰ ਜਾ ਕੇ ਪੂਜਾ ਸੇਵਾ ਕਰਨੀ ਸੀ, ਅਸੀਂ ਉਹ ਵੀ ਨਹੀਂ ਕਰ ਪਾਏ। ਦੇਖੋ, ਉਹਨੇ ਮੰਦਿਰ ਦੀ ਵੀ ਤਾਲੇ ਲਾ ਤੇ ਮੰਦਿਰ ਦਾ ਵੀ ਕੰਮ ਕਰਨ ਤੋਂ ਰੋਕ ਰਿਹਾ ਔਰ ਸਾਧੂ ਸਾਧਵੀਆਂ ਦੇ ਲਈ ਵੀ ਉਹਨਾਂ ਨੇ ਇਹ ਬੰਦ ਕਰ ਦਿੱਤਾ। ਅਸੀਂ ਇਹੀ ਕਹਿੰਦੇ ਆ ਉਹਨੂੰ ਵੀ ਇਹ ਜਲਦੀ ਤੋਂ ਜਲਦੀ ਖੋਲ ਦੇਵੇ, ਨਹੀਂ ਤਾਂ ਉਨੀ ਦੇਰ ਧਰਨਾ ਜਿਹੜਾ ਇੱਥੇ ਜਾਰੀ ਰਹੇਗਾ ਔਰ ਸਮਾਰਾ ਸਮਾਜ ਬੈਠੂਗਾ, ਕਿਉਂਕਿ ਕੱਲ ਨੂੰ ਗੁਰੂ ਮਹਾਰਾਜ ਨੇ ਆਣਾ ਹੀ ਆਣਾ ਇੱਥੇ, ਅਸੀਂ ਪ੍ਰਵੇਸ਼ ਉਹਨਾਂ ਦਾ ਇੱਥੇ ਹੀ ਕਰਾਉਣਾ ਵਾ।
ਸਰ, ਰੀਜਨ ਕੀ ਹੈ? ਮੇਨ ਰੀਜਨ ਕੀ ਹੈ ਵਿੱਚੋਂ ਇਹ?
ਜਾਣ ਬੁੱਝ ਕੇ ਕੀਤਾ ਜਾ ਰਿਹਾ ਤੁਹਾਨੂੰ ਤੰਗ ਪਰੇਸ਼ਾਨ, ਕੀ ਗੱਲ ਕੀ ਹੈ?
ਨਹੀਂ, ਰੀਜ਼ਨ ਤਾਂ ਹੈ ਹੀ ਨਹੀਂ, ਉਹ ਮੈਂ ਨਾ ਮਾਨੂ ਵਾਲਾ ਕੰਮ ਹੈ। ਜਦ ਇੱਕ ਗੱਲ ਨੂੰ ਪਤਾ ਲੱਗ ਗਿਆ ਸਮਾਜ ਨਹੀਂ ਚਾਹੁੰਦਾ ਵੀ ਜਦ ਉਹਨਾਂ ਨੂੰ ਪਦ ਮੁਕਤ ਕਰਤਾ, ਉਹਨਾਂ ਦਾ ਕਾਰਜਕਾਲ ਖਤਮ ਹੋ ਚੁੱਕਾ ਵੈ, ਕਾਰਜਕਾਲ ਖਤਮ ਹੋ ਚੁੱਕਾ ਹੈ। ਤੁਹਾਨੂੰ ਲੱਗਦਾ ਵੀ ਮੇਰੇ ਨਾਲ ਸਾਰਾ ਸੰਘ ਹੈ ਤੇ ਤੁਸੀਂ ਇਲੈਕਸ਼ਨ ਕਰਾ ਦਿਓ, ਇਹ ਨਹੀਂ ਹੋ ਸਕਦਾ। ਇਲੈਕਸ਼ਨ ਹੋ ਸਕਦੇ ਆ, ਜਦ ਇਲੈਕਸ਼ਨ ਹੀ ਨਹੀਂ ਹੋਣਗੇ। ਬੜੀ ਵਾਰੀ ਮੰਗਾਂ ਦਿੱਤੀਆਂ, ਚਾਹੇ ਡੀਸੀ ਸਾਹਿਬ ਨੂੰ ਦਿੱਤੀਆਂ, ਆਰਓਸੀ ਡਿਪਾਰਟਮੈਂਟ ਨੂੰ ਦਿੱਤੀਆਂ, ਸੀਪੀ ਸਾਹਿਬ ਨੂੰ ਦਿੱਤੀਆਂ, ਕਿਤੇ ਵੀ ਸੁਣਵਾਈ ਨਹੀਂ, ਇਲੈਕਸ਼ਨ ਕਰਾ ਹੀ ਨਹੀਂ ਰਹੇ ਹੋ। ਸਾਨੂੰ ਮਜਬੂਰਨ ਜਿਹੜੀ ਹੈ ਸਾਰਾ ਸਮਾਜ ਇਕੱਠਾ ਕਰਕੇ ਇਲੈਕਸ਼ਨ ਕਰਾਣੇ ਪਏ। ਇਲੈਕਸ਼ਨ ਸਾਡੇ ਜੋ ਉਹਨਾਂ ਨੇ ਯੂਨੈਨਿਮਸਲੀ ਰਕੇਸ਼ jain ਜੀ ਨੂੰ ਪ੍ਰਧਾਨ ਬਣਾ ਦਿੱਤਾ। ਹੁਣ ਰਕੇਸ਼ jain ਜੀ ਪ੍ਰਧਾਨ ਬਣ ਗਏ, ਉਹਨਾਂ ਦਾ ਕੰਮ ਹੈ ਵੀ ਇਹਨਾਂ ਨੂੰ ਕਰਨਾ। ਉਹ ਉਹ ਜੇ ਜ਼ਬਰਦਸਤੀ ਕਿਸੇ ਜਗ੍ਹਾ ਦਾ ਕਬਜ਼ਾ ਹੀ ਨਹੀਂ ਛੱਡੂਗਾ, ਕਿੱਦਾਂ ਲਊਗਾ? ਸਮਾਜ ਬੈਠਾ, ਅਸੀਂ ਤਾਂ ਕਹਿ ਦਿੱਤਾ ਵੀ ਭਾਈ ਅਸੀਂ ਧਰਨਾ ਦੇਵਾਂਗੇ ਜਿੰਨੀ ਦੇਰ ਨਹੀਂ ਤਾਂ ਖੋਲ। ਅਸੀਂ ਤਾਂ ਸਾਧੂ ਸਾਧਵੀ ਤਾਂ ਦੇਖੋ ਰੁਕ ਨਹੀਂ ਸਕਦੇ, ਸਾਧੂ ਸਾਧਵੀਆਂ ਦੇ ਚਮਾਸੇ ਦਾ ਪ੍ਰਵੇਸ਼ ਤਾਂ ਅਸੀਂ ਕਰਾਣਾ ਹੀ ਕਰਾਣਾ, ਜਿੱਦਾਂ ਮਰਜ਼ੀ ਕਰਾਣਾ ਵਾ। ਇਸ ਲਈ ਅਸੀਂ ਆਪਣੀ ਮੰਗ ਨੂੰ ਸਮਕਸ਼ ਰੱਖਦੇ ਹੋਏ ਪ੍ਰਸ਼ਾਸਨ ਨੂੰ ਕਵਾਂਗੇ ਵੀ ਇਹਨੂੰ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਹਦੇ ਵਿੱਚ ਇਨਵੋਲਵ ਹੋ ਕੇ ਜਲਦੀ ਤੋਂ ਜਲਦੀ ਜਿਹੜਾ ਲਾਅ ਐਂਡ ਆਰਡਰ ਹੈ ਜਿਹੜਾ ਖਰਾਬ ਨਾ ਹੋਵੇ। ਮੈਂ ਪੁਨਹ ਪੁਨਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਕਿਸੇ ਕਿਸਮ ਦਾ ਲਾਅ ਐਂਡ ਆਰਡਰ ਖਰਾਬ ਨਾ ਹੋਵੇ ਔਰ ਜਲਦੀ ਤੋਂ ਜਲਦੀ ਵਿਵਸਥਾ ਕੀਤੀ ਜਾਵੇ ਵੀ ਇਹ ਤਾਲਾ ਖੁੱਲ ਜਾਵੇ।
ਉੱਥੇ ਹੀ ਵਿਰੋਧੀ ਧਿਰ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਠੁਕਰਾਉਂਦੇ ਹੋਏ ਕਿਹਾ ਕਿ ਕਮਿਊਨਿਟੀ ਸੈਂਟਰ ਦੇ ਵਿੱਚ ਦੂਜੇ ਸਮੁਦਾਇ ਦੇ ਵੱਲੋਂ ਕਿਸੇ ਕਿਸੇ ਹੋਰ ਰਿਸ਼ੀ ਦਾ ਚਤੁਰਮਾਸ ਕਰਵਾਇਆ ਜਾ ਰਿਹਾ ਹੈ, ਜੋ ਉਹਨਾਂ ਦੀ ਮਰਜ਼ੀ ਦੇ ਖਿਲਾਫ ਕਰਵਾਇਆ ਜਾ ਰਿਹਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਉਹਨਾਂ ਦੂਜੀ ਧਿਰ ਤੋਂ ਬੇਨਤੀ ਪੱਤਰ ਦੀ ਵੀ ਮੰਗ ਕੀਤੀ ਸੀ, ਪਰ ਉਹਨਾਂ ਨੇ ਨਹੀਂ ਦਿੱਤਾ।
ਸ਼੍ਰੀ ਆਤਮਾਨੰਦ jain ਸਭਾ ਰਜਿਸਟਰਡ ਲੁਧਿਆਣਾ, ਜਿਹਦਾ ਮੈਂ ਪ੍ਰੈਜ਼ੀਡੈਂਟ ਹੈ, ਤੇ ਕੁਝ ਲੋਕ ਜਿਹੜੇ ਸਾਡੇ ਸਮੁਦਾਇ ਦੇ ਦੋ ਸੰਤ ਵੱਡੇ ਆ ਗੱਛਾਧਿਪਤੀ, ਤੇ ਮੇਰੀ ਸ਼ੁਰੂ ਤੋਂ ਰਾਏ ਰਹੀ ਹੈ ਵੀ ਦੋਨਾਂ ਗੱਛਾਧਿਪਤੀਆਂ ਦਾ ਮਾਨ ਸਨਮਾਨ ਕਰੋ। ਜਿਹੜਾ ਇਹ ਵਰਗ ਹੈਗਾ ਵਾ, ਇੱਕ ਗੱਛਾਧਿਪਤੀ ਸ਼੍ਰੀ ਨਿਤਿਆਨੰਦ ਸੂਰੀ ਮਹਾਰਾਜ ਸਾਹਿਬ ਦਾ ਆਦਰ ਸਨਮਾਨ ਨਹੀਂ ਕਰ ਰਿਹਾ, ਉਹਨਾਂ ਦੇ ਖਿਲਾਫ ਸਾਰਾ ਪ੍ਰੋਪਗੈਂਡਾ ਕਰਦੇ ਪਏ ਹੈ। ਤੇ ਜਦੋਂ ਉਹਨਾਂ ਨੇ ਲੁਧਿਆਣੇ ਪ੍ਰਵੇਸ਼ ਕਰਨਾ ਸੀਗਾ ਤੇ ਇਹਨਾਂ ਨੇ ਮੀਟਿੰਗ ਪਾਸ ਕੀਤੀ ਵੀ ਕਾਲੀ ਝੰਡਿਆਂ ਨਾਲ ਉਹਨਾਂ ਦਾ ਅਸੀਂ ਸਵਾਗਤ ਕਰਾਂਗੇ। ਉਹ ਤੇ ਉਹ ਇਸ ਗੱਲ ਕਰਕੇ ਸਾਡੇ ਸਾਰੇ ਸਮਾਜ 'ਚ ਰੋਸ਼ ਹੈ ਤੇ ਇਹ ਜ਼ਬਰਦਸਤੀ ਦੂਸਰੇ ਕਿਸੇ ਮੁਨੀ ਦਾ ਉੱਥੇ ਸੁੰਦਰ ਨਗਰ ਕਮਿਊਨਿਟੀ ਸੈਂਟਰ ਦੇ ਵਿੱਚ ਚਤੁਰਮਾਸ ਕਰਵਾਉਣਾ ਚਾਹੁੰਦੇ ਹੈ, ਬਿਨਾਂ ਮੇਰੀ ਪਰਮਿਸ਼ਨ ਤੋਂ, ਬਿਨਾਂ ਮੇਰੀ ਆਗਿਆ ਤੋਂ, ਕਿਉਂਕਿ ਸਾਡੇ ਇੱਕ ਪ੍ਰੋਟੋਕਾਲ ਹੈ ਵੀ ਕੋਈ ਵੀ ਚਤੁਰਮਾਸ ਕਰਵਾਉਣਾ ਉਹ ਆਤਮਾਨੰਦ jain ਸਭਾ ਦੇ ਅੰਤਰਗਤ ਹੀ ਹੋਏਗਾ ਤੇ ਉਹਦੀ ਪਰਮਿਸ਼ਨ ਜੇ ਕੋਈ ਸਮਿਤੀ ਜਾਂ ਕਿਸੇ ਨੇ ਕਰਵਾਉਣਾ, ਉਹਦੀ ਇੱਕ ਪਰਮਿਸ਼ਨ ਲਿੱਤੀ ਜਾਂਦੀ ਹੈ। ਇਹਨਾਂ ਨੂੰ ਵਾਰ-ਵਾਰ ਅਨੁਰੋਧ ਕੀਤਾ ਗਿਆ ਵੀ ਤੁਸੀਂ ਸਾਨੂੰ ਲੈਟਰ, ਇੱਕ ਰਿਕੁਐਸਟ ਲੈਟਰ ਦੇ ਦਿਓ, ਅਸੀਂ ਪਰਮਿਸ਼ਨ ਦੇ ਦਿੰਦੇ, ਜਿੱਥੇ ਉਚਿਤ ਸਥਾਨ ਹੋਏਗਾ ਅਸੀਂ ਉਹ ਸਥਾਨ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਸਰ, ਉਹਨਾਂ ਦਾ ਇਹ ਵੀ ਕਹਿਣਾ ਜੀ, ਜਿਵੇਂ ਤੁਹਾਨੂੰ ਉੱਥੋਂ ਤੁਹਾਡੇ ਕੋਲ ਪ੍ਰਧਾਨਗੀ ਹੈ ਵੀ ਅਸੀਂ jain ਸਮਾਜ ਨੇ ਪੂਰੀ ਮੀਟਿੰਗ ਕਰਕੇ ਉਹਨਾਂ ਪਦ ਤੋਂ ਲਾਹ ਦਿੱਤਾ ਗਿਆ, ਫਿਰ ਵੀ ਸਾਡੇ ਨਾਲ ਜਾਣਬੁੱਝ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਉਹ ਇਲੀਗਲ ਤਰੀਕੇ ਨਾਲ ਚਾਰ ਸੌ ਪੰਜ ਸੌ ਬੰਦੇ ਫਰਜ਼ੀ ਸਾਈਨ ਕਰਕੇ, ਤੁਸੀਂ ਸਾਈਨ ਕਰਕੇ ਘਰ ਬੈਠ ਕੇ ਕਹਿ ਦਿਓ ਵੀ ਅਸੀਂ ਪ੍ਰਧਾਨ ਨਵਾਂ ਨਿਯੁਕਤ ਕਰਤਾ, ਤੇ ਇਸ ਤਰ੍ਹਾਂ ਨਹੀਂ ਹੁੰਦਾ। ਮੈਂ ਇਲੈਕਟਿਡ ਪ੍ਰੈਜ਼ੀਡੈਂਟ ਹੈ, ਮੇਰਾ ਦੋ ਵਾਰ ਟੈਨਿਊਰ ਵਧਾਇਆ ਗਿਆ ਸਾਰੇ ਸਮਾਜ ਨੇ, ਤੇ ਇਹ ਇੱਕ ਇੱਕੋ ਹੀ ਛੋਟਾ ਜਿਹਾ ਵਰਗ ਹੈ ਜਿਹੜਾ ਸਾਰੇ ਸਮਾਜ ਨੂੰ ਗੁੰਮਰਾਹ ਕਰ ਰਿਹਾ ਵਾ।
ਸਰ, ਤੁਸੀਂ ਲੋਕ ਲਾਇਆ ਹੋਇਆ ਉਹਦੇ ਤੇ, ਬੰਦ ਕੀਤਾ ਹੋਇਆ ਹੈਗਾ।
ਹੁਣ ਤਾਲਾ ਲਾਇਆ ਉਹ ਸਾਡੀ ਮੰਗ ਹੈ ਵੀ ਤਾਲਾ।
ਤਾਲਾ ਸਾਡਾ ਹਰ ਟਾਈਮ ਲੱਗਾ ਰਹਿੰਦਾ ਹੈ। ਉਹ ਜਿਹੜਾ ਸਾਡਾ ਸਥਾਨ ਹੈ ਉਹ ਚਤੁਰਮਾਸ ਵਾਸਤੇ ਨਹੀਂ ਹੈ। ਉਹ ਸਥਾਨ ਸਾਡਾ ਸਿਰਫ ਵਿਆਹ ਸ਼ਾਦੀਆਂ ਵਾਸਤੇ, ਕੋਈ ਦੁੱਖ ਸੁੱਖ ਵਾਸਤੇ, ਕੋਈ ਉਠਾਲੇ ਵਾਸਤੇ, ਕੋਈ ਛੋਟੇ ਛੋਟੇ ਘਰਾਂ ਦੇ ਕਾਰਿਆਕ੍ਰਮਾਂ ਵਾਸਤੇ ਉਹਦੇ ਵਾਸਤੇ ਰੱਖਿਆ। ਜਿਹੜੇ ਕੋਈ ਆਮ ਸਧਾਰਨ ਲੋਕ ਹੁੰਦੇ ਆ, ਅਸੀਂ ਉਹਨਾਂ ਵਾਸਤੇ ਫ੍ਰੀ ਵੀ ਇਹ ਸਥਾਨ ਦਿੰਦੇ ਆ। ਇਹ ਉਹਨਾਂ ਦੀ ਉਹਨਾਂ ਦੇ ਕਲਿਆਣ ਵਾਸਤੇ ਆ।
ਸਰ, ਜਿਹੜੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਫਿਰ ਉਹ ਵੀ ਝੂਠੇ ਆ?
ਉਹ ਝੂਠੇ ਹੈ ਜੀ, ਝੂਠੇ ਇਲਜ਼ਾਮ ਹੈ। ਤੇ ਹੁਣ ਵੀ ਉਹਨਾਂ ਦੀ ਮਧਿਅਸਤਾ ਕੋਈ ਕਰ ਰਹੇ ਆ, ਉਹ ਸਾਡੇ ਕੋਲ ਲਗਾਤਾਰ ਕਹਿ ਰਹੇ ਅਸੀਂ ਮਾਫੀ ਮੰਗ ਲੈਂਦੇ ਆ, ਤੇ ਮੈਂ ਕਿਹਾ ਨਹੀਂ ਤੂੰ ਚਲੋ ਉਹ ਤੇ ਇੱਕ ਅਲੱਗ ਗੱਲ ਹੈ, ਮਾਫੀ ਮੰਗ ਲਓ, ਤੇ ਤੁਸੀਂ ਗੱਛਾਧਿਪਤੀ ਦੋਨਾਂ ਨੂੰ ਓਨਰ ਕਰੋ ਤੇ ਆਪਾਂ ਸਾਰੇ ਇਕੱਠੇ, ਕੋਈ ਪ੍ਰੋਬਲਮ ਨਹੀਂ।
ਸਰ, ਉਹ ਕਹਿੰਦੇ ਜੇ- ਜਿਹੜਾ ਧਰ ਕੱਲ੍ਹ ਉਹਨਾਂ ਦੇ ਕੋਈ ਗੁਰੂ ਮਹਾਰਾਜ ਆਣੇ, ਇਹਦੀ ਸਾਡਾ ਲਗਾ- ਧਰਨਾ ਲਗਾਤਾਰ ਜਾਰੀ ਰਹੂਗਾ। ਧਰਨਾ ਹੁਣ ਵੀ ਲਾਇਆ ਜੀ ਉਹਨਾਂ ਨੇ।
ਸਾਨੂੰ ਸਾਨੂੰ ਉਹਦੇ ਨਾਲ ਕੋਈ ਬੋਝ ਨਹੀਂ ਹੈ, ਧਰਨੇ ਦਾ ਸਾਡੇ ਤੇ ਕੋਈ ਬੋਝ ਨਹੀਂ ਹੈਗਾ, ਤੇ ਉਹ ਉਹ ਉਹਨਾਂ ਕੋਲ ਅਧਿਕਾਰ ਜੋ ਮਰਜ਼ੀ ਕਰਨ, ਪਰ ਅਸੀਂ ਜਿਹੜਾ ਸਾਡਾ ਆਤਮਾ jain ਸਭਾ ਦਾ ਪ੍ਰੋਟੋਕਾਲ ਹੈ, ਜਿਹੜਾ ਡਿਸਿਪਲਿਨ ਹੈ, ਅਸੀਂ ਉਹਨੂੰ ਕਾਇਮ ਰੱਖਾਂਗੇ।
ਸਰ, ਹੁਣ ਉਹ ਤਾਲਾ ਖੁੱਲੂਗਾ ਕਿ ਨਹੀਂ? ਉਹਨਾਂ ਦੀ ਜਿਹੜੀ ਮੰਗ ਹੈ ਉਹ ਪੂਰੀ ਹੋਊਗੀ ਕਿ ਨਹੀਂ?
ਨਹੀਂ, ਇਸ ਤਰ੍ਹਾਂ ਨਹੀਂ ਖੁੱਲ੍ਹੇਗਾ, ਬਿਨਾਂ ਪਰਮਿਸ਼ਨ ਤੋਂ ਕਿਸੇ ਨੂੰ ਵੀ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਜਾਏਗੀ।
ਉਹ ਕਹਿੰਦੇ ਜਿੰਨਾ ਕਿ ਧਰਨਾ ਅ, ਜਾਰੀ ਰਹੇਗਾ, ਜਿੰਨਾ ਕਿ ਲੋਕ ਨਹੀਂ ਖੁੱਲ੍ਹੇਗਾ।
ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਅੱਜ ਅੱਜ ਫਿਰ ਤੁਹਾਨੂੰ ਮੀਡੀਆ ਦੇ ਦੁਆਰਾ ਆਗਾਹ ਕਰਦੇ ਪਏ ਹਾਂ, ਅਸੀਂ ਫਿਰ ਕਿਸੇ ਮੁਨੀ ਦਾ ਅਸੀਂ ਕੋਈ ਅਨਾਦਰ ਨਹੀਂ ਕਰਦੇ, ਅਸੀਂ ਸਾਰਿਆਂ ਦਾ welcome ਕਰਦੇ ਹਾਂ। ਇਹਦਾ ਉੱਚੀ ਸਥਾਨ ਪਿਛਲੇ ਸਾਲ ਵੀ ਇਹਨਾਂ ਨੇ ਅਸੀਂ ਇਹਨਾਂ ਨੂੰ ਸਿਵਲ ਲਾਈਨ ਵਾਲੀ ਸਥਾਨ ਦਿੱਤਾ ਸੀਗਾ, ਸਮਿਤੀ ਕੇਂਦਰ, ਉੱਥੇ ਅਸੀਂ ਸਥਾਨ ਦਿੱਤਾ ਸੀ ਚਤੁਰਮਾਸ ਵਾਸਤੇ। ਅਸੀਂ ਸਾਨੂੰ ਖੁਸ਼ੀ ਹੋਈ ਸੀ ਵੀ ਹਰ ਖੇਤਰ 'ਚ ਚਤੁਰਮਾਸ ਹੋਵੇ। ਇਹ ਜਾਣ ਕੇ ਜਿੱਦ ਪਕੜੀ ਹੋਈ ਹੈ, ਅਸੀਂ ਇਹੀ ਲੈਣਾ, ਜਦ ਕਿ ਇਹ ਵਿਆਹ ਸ਼ਾਦੀਆਂ ਵਾਸਤੇ ਹੀ ਅਨੁਕੂਲ ਹੈ।
ਉਹ ਕਹਿੰਦੇ ਵੀ ਇਲੈਕਸ਼ਨ ਨਹੀਂ ਹੋਏਗਾ ਜਾਂ ਇਲੈਕਸ਼ਨ ਕਰਵਾਏ ਜਾਣਗੇ ਕਿ ਜਲਦੀ ਤੋਂ ਜਲਦੀ।
ਮੇਰਾ ਟੈਨਿਓਰ ਹੈ ਜੀ ਦੋ ਹਜ਼ਾਰ ਅਠਾਈ 'ਚ ਖਤਮ ਹੋਣਾ, ਮੈਂ ਜਦੋਂ ਹੋਏਗਾ ਮੈਂ ਟਾਈਮ ਸਿਰ ਕਰਵਾ ਦਾਂਗਾ। ਭੂਸ਼ਣ jain ਭਾਰਤੀ, ਅਧਿਅਕਸ਼, ਸ਼੍ਰੀ ਆਤਮਾਨੰਦ jain ਸਭਾ ਰਜਿਸਟਰਡ ਲੁਧਿਆਣਾ, ਪੁਰਾਣਾ ਬਾਜ਼ਾਰ। ਮਸਲਾ ਹਾਈ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਆ ਚੁੱਕੀ ਹੋਈ ਹੈ ਵੀ ਜਿਹੜੀ ਮੇਰੀ ਜਿਹੜੀ ਵੀ ਸਾਡੀ ਪ੍ਰਾਪਰਟੀਆਂ ਦੇ ਰੱਖ ਰਖਾਅ ਵਾਸਤੇ ਹਾਈ ਕੋਰਟ, ਮਾਨਨੀय ਹਾਈ ਕੋਰਟ ਨੇ ਆਦਰਨੀय ਸ਼੍ਰੀ ਕਮਿਸ਼ਨਰ ਸਾਹਿਬ ਨੂੰ ਇਹ ਕਿਹਾ ਹੋਇਆ ਵੀ ਜਿਹੜੀ ਆਤਮਾਨੰਦ jain ਸਭਾ ਦੀ ਪ੍ਰਾਪਰਟੀਆਂ ਹੈ ਉਹਦਾ ਧਿਆਨ ਰੱਖਿਆ ਜਾਵੇ ਤੇ ਇਹਦੀ ਜਿਹੜੀ ਵੀ ਰਿਪੋਰਟ ਹੈ ਮੈਨੂੰ ਦਿੱਤੀ ਜਾਵੇ। ਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਇਹੀ ਸਾਨੂੰ ਵਿਸ਼ਵਾਸ ਹੈ ਵੀ ਪ੍ਰਸ਼ਾਸਨ ਇਹਦੀ ਸਾਡੀ ਜਿਹੜੀ ਪ੍ਰਾਪਰਟੀਆਂ ਦੀ ਜਿਹੜੀ ਰੱਖਿਆ ਕਰੇਗਾ। ਜਿਹੜੇ ਕੁਝ ਚੁਣਿੰਦਾ ਲੋਕ ਐਜੀਟੇਸ਼ਨਸ ਕਰ ਰਹੇ ਆ, ਉਹ ਬੇਬੁਨਿਆਦ ਹੈ, ਬਿਲਕੁਲ ਗਲਤ ਹੈ ਤੇ ਸਾਡੀ ਧਾਰਮਿਕ ਭਾਵਨਾ ਨੂੰ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਹੈ। ਅਸੀਂ ਉਹਨਾਂ ਨੂੰ ਇਹ ਵਾਰ-ਵਾਰ ਅਨੁਰੋਧ ਕਰਦੇ ਹਾਂ ਵੀ ਸਾਨੂੰ ਇੱਕ ਰਿਕੁਐਸਟ ਲੈਟਰ ਦੇਣ ਤੇ ਜਿਹੜਾ ਵੀ ਉਚਿਤ ਸਥਾਨ ਹੈਗਾ ਵਾ ਅਸੀਂ ਉਹ ਜਗ੍ਹਾ ਪ੍ਰੋਵਾਈਡ ਕਰਾਵਾਂਗੇ। ਧੰਨਵਾਦ।
jain ਸਾਹਿਬ, ਇੱਕ ਮਿੰਟ, ਉਹ ਕਹਿ ਰਹੇ ਨੇ ਵੀ ਸਾਨੂੰ ਉੱਥੇ ਅਸੀਂ ਤੁਹਾਨੂੰ ਜਗ੍ਹਾ ਨੂੰ ਨਹੀਂ ਕੁਝ ਕਹਿ ਰਹੇ, ਉਹ ਕਹਿੰਦੇ ਸਿਰਫ ਸਾਡੇ ਜਿਹੜੇ ਗੁਰੂਆਂ ਦਾ ਪ੍ਰੋਗਰਾਮ ਆ ਰਿਹਾ, ਸਾਨੂੰ ਪ੍ਰੋਗਰਾਮ ਕਰ ਦਿੱਤਾ ਕਰ ਦਿੱਤਾ ਜਾਵੇ।
ਅਸੀਂ ਉਹਨਾਂ ਨੂੰ ਸ਼ੁਰੂ ਇੱਕ ਮਹੀਨੇ ਤੋਂ ਕਹਿ ਰਹੇ ਹਾਂ ਸਾਨੂੰ ਰਿਕੁਐਸਟ ਲੈਟਰ ਦਿਓ, ਉਹ ਕੋਈ ਰਿਕੁਐਸਟ ਲੈਟਰ ਨਹੀਂ ਦੇ ਰਹੇ।
ਨਹੀਂ, ਪ੍ਰੋਗਰਾਮ ਤਾਂ ਹੁਣ ਕੱਲ੍ਹ ਸਵੇਰੇ ਹੈ ਨਾ, ਜਾਂ ਬੋਰਡ ਲਗਾਇਆ ਉਹਨਾਂ ਨੇ ਸਾਰੇ ਸ਼ਹਿਰ ਦੇ ਵਿੱਚ ਵੀਹ ਬੋਰਡ ਲਗਾ ਦਿੱਤੇ ਸੀਗੇ ਨਾ।
ਨਹੀਂ, ਮੈਂ ਇੱਕ ਇੱਕ ਮਹੀਨੇ ਤੋਂ ਲਗਾਤਾਰ ਆ ਰਹੇ, ਅਸੀਂ ਇਹਨਾਂ ਨੂੰ ਕਹਿ ਰਹੇ ਸਾਡੇ ਇੱਕ ਪ੍ਰੋਟੋਕਾਲ ਹੈ, ਇੱਕ ਡਿਸਿਪਲਿਨ ਹੈ, ਕੋਈ ਵੀ ਕਿਸੇ ਨੇ ਜਗ੍ਹਾ ਲੈਣੀ ਹੈ ਤੇ ਉਹਦੇ ਲਈ ਇੱਕ ਰਿਕੁਐਸਟ ਲੈਟਰ ਦਿੱਤੀ ਜਾਂਦੀ ਹੈ, ਉਹ ਰਿਕੁਐਸਟ ਲੈਟਰ ਨਹੀਂ ਦੇ ਰਹੇ। ਰਿਕੁਐਸਟ ਲੈਟਰ ਦੇਣ ਤੇ ਸਾਰੀ ਪ੍ਰਾਪਰਟੀ ਦਾ ਰੱਖ ਰਖਾਵ ਰੱਖਣ ਦੀ ਜ਼ਿੰਮੇਵਾਰੀ ਮੇਰੀ ਹੈ ਜਾਂ ਮੇਰੀ ਇਹ ਮੇਰੀ ਕੈਬਨਿਟ ਦੀ ਹੈ ਜਾਂ ਗਵਰਨਿੰਗ ਬੋਡੀ ਦੀ ਹੈ, ਤੇ ਸਾਨੂੰ ਰਿਕੁਐਸਟ ਲੈਟਰ ਦੇਣ, ਅਸੀਂ ਦੇਣ ਨੂੰ ਤਿਆਰ ਬੈਠੇ ਹਾਂ।
ਤੇ ਸਰ ਸਰ ਇੱਕ ਮਿੰਟ ਸਰ, ਇਹ ਜਿਹੜੇ ਜਿਹੜਾ ਵੀ ਤੁਹਾਡੇ ਤੁਸੀਂ ਪ੍ਰਧਾਨ ਬਣਾਏ ਜਾਂਦੇ ਹੋ, ਇਹ ਦੋ ਸਾਲ ਵਾਸਤੇ ਹੀ ਬੌਂਡ ਹੁੰਦਾ?
ਅੱਜ ਤੁਸੀਂ ਪੁਲਿਸ ਪ੍ਰਸ਼ਾਸਨ ਬੁਲਾਇਆ?
ਦੋ ਹਜ਼ਾਰ ਸੋਲਾਂ 'ਚ ਤੁਸੀਂ ਬਣੇ ਸੀ, ਅਠਾਰਾਂ 'ਚ ਖਤਮ ਨਹੀਂ ਹੋ ਜਾਂਦਾ?
ਦੋ ਹਜ਼ਾਰ ਦੋ ਹਜ਼ਾਰ ਸੋਲਾਂ 'ਚ ਮੇਰਾ ਇਲੈਕਸ਼ਨ ਹੋਇਆ ਸੀਗਾ ਤੇ ਦੋ ਸਾਲ ਵਾਸਤੇ ਬਣਾਇਆ ਸੀਗਾ।
ਜੀ ਸਰ, ਜੀ।
ਉਸ ਤੋਂ ਬਾਅਦ ਅਕੋਰਡਿੰਗ ਟੂ ਸੰਵਿਧਾਨ ਪੰਜ ਪੰਜ ਸਾਲ ਦੀ ਦੋ ਵਾਰ ਐਕਸਟੈਂਸ਼ਨ ਲੈ ਸਕਦਾ ਮੈਂ, ਉਹ ਵੀ ਏਜੀਐਮ ਦੀ ਮੀਟਿੰਗ ਬੁਲਾ ਕੇ ਦੋ ਵਾਰ ਮੇਰੀ ਪੰਜ ਪੰਜ ਸਾਲ ਦੀ ਐਕਸਟੈਂਸ਼ਨ ਦਿੱਤੀ ਗਈ ਹੈ। ਇਹੀ ਬੰਦੇ ਅੱਜ ਮੇਰਾ ਵਿਰੋਧ ਕਰਦੇ ਪਏ, ਇਹਨਾਂ ਨੇ ਐਕਸਟੈਂਸ਼ਨ ਮੈਨੂੰ ਦਿੱਤੀ ਹੋਈ ਹੈ।
ਤੇ ਨਹੀਂ ਸਰ, ਲੈਟਰ ਦਿੱਤੀ ਆ, ਲੈਟਰ ਦੇਣੀ ਜ਼ਰੂਰੀ ਆ ਕਿ ਗੁਰੂ ਮਹਾਰਾਜ ਜੀ ਦਾ ਪ੍ਰੋਗਰਾਮ ਜ਼ਰੂਰੀ ਹੈ?
ਨਹੀਂ, ਲੈਟਰ ਤਾਂ ਜ਼ਰੂਰੀ ਹੈ, ਉਹਦਾ ਪ੍ਰੋਟੋਕਾਲ ਸਾਨੂੰ ਰੱਖਣਾ ਪਏਗਾ।
ਨਹੀਂ ਨਹੀਂ ਸਰ, ਗੁਰੂ ਮਹਾਰਾਜ ਦਾ ਪ੍ਰੋਗਰਾਮ ਵਾਸਤੇ ਕੋਈ ਲੈਟਰ ਕਿਹੜੀ ਜੋ ਵੱਡੀ ਗੱਲ ਆਈ ਕਿ ਕਾਗਜ਼ ਪੈਨ ਲਿਖਿਆ ਜਾਵੇ, ਇੱਕ ਲਿਖ ਦਿੱਤਾ ਜੀ, ਉਹਨੂੰ ਕੰਮ ਕੀਤਾ ਜਾਵੇ।
ਐਸ ਇਸ ਤਰ੍ਹਾਂ ਇਸ ਤਰ੍ਹਾਂ ਜਿਹੜੀ ਆਤਮਾਨੰਦ jain ਸਭਾ ਰਜਿਸਟਰਡ ਲੁਧਿਆਣਾ, ਉਹਦੇ ਵਿੱਚ ਜਿਹੜੇ ਵੀ ਅਸੀਂ ਆਯੋਜਨ ਕਰਦੇ ਹਾਂ, ਇੱਕ ਇੱਕ ਉਹਦੇ ਵਿੱਚ ਨਿਯਮ ਹੈ, ਗੁਰੂ ਮਹਾਰਾਜ ਇਹ ਆਪਣੀ ਭਾਵਨਾ ਵਿਅਕਤ ਕਰਦੇ ਹੈ ਵੀ ਮੈਂ ਇੱਥੇ ਚਤੁਰਮਾਸ ਕਰਨਾ ਚਾਹੁੰਦਾ। ਅਸੀਂ ਸਾਰੇ ਟਰਸਟੀ ਮੰਡਲ ਆਪਣੀ ਗਵਰਨਿੰਗ ਬੋਡੀ ਦੇ ਵਿੱਚ ਮੀਟਿੰਗ ਕਾਲ ਕਰਕੇ ਉਹ 'ਚ ਪਾਸ ਕਰਦੇ ਹਾਂ ਵੀ ਗੁਰੂ ਮਹਾਰਾਜ ਦੀ ਭਾਵਨਾ ਹੈ। ਤੇ ਇੱਕ ਗੁਰੂ ਮਹਾਰਾਜ ਦੇ ਨਹੀਂ, ਤਿੰਨ ਚਾਰ ਗੁਰੂ ਮਹਾਰਾਜ ਦੇ ਸਾਨੂੰ ਭਾਵਨਾਵਾਂ ਆਉਂਦੀਆਂ ਵੀ ਅਸੀਂ ਚਤੁਰਮਾਸ ਕਰਨਾ ਚਾਹੁੰਦੇ, ਅਸੀਂ ਉਹ 'ਚੋਂ ਚੂਜ਼ ਕਰਦੇ ਹਾਂ ਵੀ ਇਸ ਗੁਰੂ ਮਹਾਰਾਜ ਦਾ ਫਾਈਨਲ ਕਰ ਦਿਓ। ਅਸੀਂ ਉੱਠ ਕੇ ਗੁਰੂ ਮਹਾਰਾਜ ਕੋਲ ਜਾਂਦੇ ਹਾਂ, ਗੁਰੂ ਮਹਾਰਾਜ ਤੁਹਾਡੀ ਅਸੀਂ ਬੇਨਤੀ ਸਵੀਕਾਰ ਕਰਦੇ ਹਾਂ, ਤੁਸੀਂ ਸਾਡੇ ਘਰ ਚੱਲ ਕੇ ਆਓ। ਇਹ ਤਾਂ ਹੋ ਗਿਆ ਸ਼੍ਰੀ ਆਤਮਾਨੰਦ jain ਸਭਾ ਦੇ ਅੰਤਰਗਤ।
ਉਹ ਸ਼੍ਰੀ ਆਤਮਾਨੰਦ jain ਸਭਾ ਦੇ ਅੰਤਰਗਤ ਜਿਹੜੇ ਗੁਰੂ ਮਹਾਰਾਜ ਆ ਰਹੇ, ਉਹ ਨਹੀਂ ਕਰਦੇ ਪਏ। ਉਹ ਇੱਕ ਪੈਰਲਲ ਬੋਡੀ ਉਹਨਾਂ ਨੇ ਕ੍ਰੀਏਟ ਕੀਤੀ ਹੈ, ਉਹਦੇ ਅੰਤਰਗਤ ਕਰਦੇ ਪਏ। ਤਾਂ ਅਸੀਂ ਉਹਨਾਂ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਰਿਕੁਐਸਟ ਲੈਟਰ ਦਿਓ, ਅਸੀਂ ਦੇਣ ਨੂੰ ਤਿਆਰ ਹਾਂ।
ਅੱਜ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਆਏ, ਕੀ ਆਸ਼ਵਾਸਨ?
ਕੀ ਆਸ਼ਵਾਸਨ ਦਵਾਏਗਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਵੀ ਵਿਚਾਰੇ ਬੜੇ ਚਿੰਤਿਤ ਹੈ, ਬਹੁਤ ਸਹਿਯੋਗ ਦੇ ਰਹੇ ਹੈ। ਦੂਜੇ ਪੱਖ ਦੀ ਵੀ ਗੱਲ ਸੁਣੀ, ਸਾਡੀ ਵੀ ਗੱਲ ਸੁਣੀ, ਅਤੇ ਉਹ ਸ਼ਾਮ ਤੱਕ ਕੋਈ ਨਾ ਕੋਈ ਫੈਸਲਾ ਲੈਣਗੇ। ਬੜਾ ਪ੍ਰਯਾਸ ਕਰ ਰਹੇ ਆ। ਅਸ਼ੋਕ ਜੀ ਏਸੀਪੀ ਸਾਹਿਬ ਬੜਾ ਪ੍ਰਯਾਸ ਕਰ ਰਹੇ ਆ, ਬੜੇ ਦਿਲ ਨਾਲ ਲੱਗੇ ਹੋਏ ਆ ਵੀ ਕਿਸੇ ਤਰੀਕੇ ਇਹਨੂੰ ਸਹੀ ਤਰੀਕੇ ਨਾਲ ਇਹਦਾ ਹੱਲ ਹੋ ਜਾਵੇ।
ਉੱਥੇ ਜਦੋਂ ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਮਾਜ ਦੇ ਬੁੱਧੀਜੀਵੀ ਲੋਕਾਂ ਨੂੰ ਇਕੱਠਿਆਂ ਬਿਠਾ ਕੇ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ jain ਸਮਾਜ ਦੇ ਪ੍ਰਧਾਨ ਨੂੰ ਲੈ ਕੇ ਕੁਝ ਮਤਭੇਦ ਸੀ ਤੇ ਇਹਨਾਂ ਦੇ ਵਿੱਚ ਬਹੁਤ ਰਿਸਪੈਕਟੇਬਲ ਪਰਸਨ ਪਏ ਆ, ਇੰਡਸਟਰੀਜ਼ ਪਏ ਨੇ। ਮੈਨੂੰ ਸ਼- ਉਮੀਦ ਆ ਵੀ ਸ਼ਾਮ ਤੱਕ ਇਹਨਾਂ ਦਾ ਮਸਲਾ ਹੱਲ ਹੋ ਜਾਊ।
ਜਿਹੜਾ ਦੂਜੀ ਪਾਰਟੀ ਬੈਠੀ ਆ, ਉਹ ਕਹਿੰਦਾ ਵੀ ਜਦ ਤੱਕ ਲੋਕ ਨਹੀਂ ਖੋਲ੍ਹਿਆ ਜਾਏਗਾ ਧਰਮਸ਼ਾਲਾ ਦਾ, ਜਦ ਤੱਕ ਅਸੀਂ।
ਉਹੀ ਮੈਂ ਕਹਿੰਦਾ ਨਾ ਵੀ ਇਹਨਾਂ ਦੇ ਰਿਸਪੈਕਟੇਬਲ ਪਰਸਨ, ਇਹਨਾਂ ਦੇ ਸਮਾਜ ਦੇ ਬੰਦੇ, ਬੁੱਧੀਜੀਵੀ ਲੋਕ ਜਿਹੜੇ ਵਿੱਚ ਬੈਠੇ ਨੇ, ਉਹਨਾਂ ਦੀ ਗੱਲਬਾਤ ਚੱਲ ਰਹੀ ਹੈ। ਮੈਨੂੰ ਹੰਡਰਡ ਪਰਸੈਂਟ ਉਮੀਦ ਆ ਵੀ ਸ਼ਾਮ ਤੱਕ ਇਹਨਾਂ ਦਾ ਮਸਲਾ ਹੱਲ ਹੋ ਜਾਊ।
SMZ News ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।